ਮੇਰੀ ਗੱਲ ਸੁਣੋ। ਹਾਂ, ਮੈਂ ਨਾ ਕਦੇ ਦੀ ਵੇਖਣ ਡਈ ਆ, ਨਾ ਬੀਜੀ ਅੰਦਰ ਵਾ ਨਾ ਬਾਹਰ ਵਾ, ਪਤਾ ਨਹੀਂ ਕਿੱਥੇ ਚਲ ਗਏ ਆ ਤੇ ਨਾ ਹੀ ਦੱਸ ਕੇ ਗਏ ਆ ਮੈਨੂੰ।
ਹੂੰ ਹੂੰ ਉਹ ਮੇਰੀ ਪਹਿਲਾਂ ਗੱਲ ਸੁਣ ਲੈ, ਭਾ ਸ੍ਰੀ ਦਾ ਆਏ ਹੁਣ।
ਅੱਛਾ।
ਤੇ ਉਹ ਕਹਿੰਦਾ ਵੀ ਮੇਰੇ ਕੋਲ ਘਲਾਇਓ ਦਸ ਮਿੰਟ।
ਹਾਏ ਹਾਏ, ਉਹਨਾਂ ਨੂੰ ਕਿਹੜਾ ਕੰਮ ਪੈ ਗਿਆ ਬੀਜੀ ਦੇ ਨਾਲ ਐਡਾ ਜ਼ਰੂਰੀ? ਉਹ ਦੱਸਿਆ ਨੀ ਤੁਹਾਨੂੰ?
ਹਾਂ, ਗੱਲ ਹੀ ਮੈਨੂੰ ਦੱਸੀ, ਮੈਂ ਸਿਰਫ ਫੋਨ ਦਾ ਕੀਤਾ ਬਸ ਵੀ ਬੀਜੀ ਨੂੰ ਘਲਾ ਦਿਓ।
ਮੈਨੂੰ ਮੈਨੂੰ ਪਤਾ ਕੀ ਲੱਗਦਾ ਵਾ ਵੀ ਭਾਵੇਂ ਬੀਜੀ ਨੂੰ ਪੁੱਛਣ ਵਾਸਤੇ ਉਹਨਾਂ ਨੇ ਸੱਦਿਆ ਹੋਵੇ, ਤੇ ਜੇ ਇਹ ਗੱਲ ਹੋਈ ਨਾ ਤੇ ਬੀਜੀ ਨੇ ਆਣ ਕੇ ਮੇਰਾ ਫੇਰ ਜੀਣਾ ਹਰਾਮ ਕਰ ਦੇਣਾ ਵਾ।
ਹੂੰ
ਪਤਾ ਨਹੀਂ ਹੁਣ ਕੀ ਗੱਲ ਕਰਦੇ ਆ ਦੋਵੇਂ ਜੀ।
ਜਿਸ ਤਰ੍ਹਾਂ ਮਰਜ਼ੀ ਆ ਨਾ, ਜੋ ਵੀ ਹੋ ਗਿਆ ਨਾ ਉਹ ਠੀਕ ਆ, ਪਰ ਤੂੰ ਨਾ ਮਾਤਾ ਨੂੰ ਮਾੜਾ ਨਾ ਕਹੀਂ।
ਹਾਏ ਹਾਏ, ਮੈਂ ਅੱਗੇ ਮਾੜਾ ਕਦੀ ਕਿਹਾ ਵਾ? ਜਿੱਦਾਂ ਦੀ ਤੁਹਾਡੀ ਮਾਂ ਉਦਾਂ ਦੀ ਮੇਰੀ ਮਾਂ ਵਾ, ਮੈਨੂੰ ਕਿਹੜੇ ਕੋਈ ਬੁਰੇ ਲੱਗਦੇ ਆ। ਬਸ ਇਹੋ ਹੀ ਆ ਵੀ ਜਿਹੜੀ ਨੋਕਾ ਟੋਕੀ ਜੀ ਕਰਦੇ ਰਹਿੰਦੇ ਆ ਸਾਰਾ ਦਿਨ ਤੇ ਕੁੜੀ ਦੇ ਪੇਸ਼ ਪਏ ਰਹਿੰਦੇ, ਸਿਰਫ ਆਹੋ ਦੁੱਖ ਹੁੰਦਾ ਮੈਨੂੰ, ਹੋਰ ਨਹੀਂ ਕੋਈ ਵੀ ਗੱਲ।
ਉਹ ਦੱਸਾਂ ਗੱਲ ਕੀ ਆ, ਜਦੋਂ ਉਮਰ ਥੋੜ੍ਹੀ ਜਿਹੀ ਪਿਛਾਂਹ ਹੋ ਜਾਏ ਨਾ ਤੇ ਬੜੀਆਂ ਗੱਲਾਂ ਵੇਖਣੀਆਂ ਪੈਂਦੀਆਂ ਵਾ। ਤੇ ਪਰ ਮੈਂ ਇਹ ਗੱਲ ਕਹਿਣ ਡਿਆ ਵਾਂ ਵੀ ਭਾਜੀ ਨੇ ਤੁਹਾਨੂੰ ਸੱਦਿਆ ਵਾ ਤੇ ਕੋਈ ਨਾ ਕੋਈ ਗੱਲ ਹੋਊਗੀ ਜ਼ਰੂਰ।
ਚਲੋ ਕੋਈ ਨਹੀਂ, ਹੁਣ ਆਉਂਦੇ ਆ ਨਾ ਤੇ ਫੇਰ ਪਤਾ ਲੱਗਣਾ ਵੀ ਕੀ ਗੱਲ ਹੋਈ ਆ।
ਹੂੰ
ਪਰ ਮੈਨੂੰ ਹੁਣ ਟੈਨਸ਼ਨ ਪੈ ਗਈ ਆ ਵੀ ਜੇ ਉਹਨਾਂ ਦੋਵਾਂ ਜੀਆਂ ਨੇ ਸੱਦਿਆ ਨਾ ਬੀਜੀ ਨੂੰ, ਫੇਰ ਜ਼ਰੂਰ ਕੋਈ ਨਾ ਕੋਈ ਗੱਲ ਕਰਨ ਵਾਸਤੇ ਹੀ ਸੱਦਿਆ ਵਾ, ਤੇ ਇਹ ਨਾ ਹੋਵੇ ਬੀਜੀ ਉਲਟ ਸਮਝਾਣ ਵੀ ਜੀਵਨ ਨੇ ਸਾਰਾ ਕੁਝ ਕਰਾਉਣ ਡਈ ਆ।
ਮੇਰੀ ਗੱਲ ਸੁਣ, ਤੂੰ ਹਾਂ ਗੱਲ ਤੋਂ ਉੱਥੇ ਕੋਈ ਕੰਮ ਨਾ ਕਰੀ। ਤੂੰ ਕਹੀਂ ਵੀ ਮੈਨੂੰ ਫੋਨ ਆਇਆ ਸੀ ਤੇ ਆਹ ਗੱਲ ਹੋਈ ਹੈ ਤੇ ਆਹ ਕਰਕੇ ਤੇ ਆਹ ਗੱਲ ਕੇ ਇੱਦਾਂ ਕਰ ਡਏ ਆਪਾਂ ਕਰਨ।
ਚਲੋ ਕੋਈ ਨਹੀਂ, ਵੇਖੀ ਜਾਊਗੀ ਹੁਣ ਜੋ ਹੋਊਗਾ। ਪਰ ਰਮਨ ਭੈਣ ਜੀ ਨੇ ਮੈਨੂੰ ਵੀ ਨਹੀਂ ਫੋਨ ਕਰਕੇ ਦੱਸਿਆ ਵੀ ਜਾਂ ਅਸੀਂ ਬੀਜੀ ਨੂੰ ਸੱਦਿਆ ਵਾ ਜਾਂ ਕਿੱਦਾਂ। ਉਹ ਤਾਂ ਕਹਿੰਦੇ ਸੀ ਅਸੀਂ ਆਵਾਂਗੇ ਦੋਵੇਂ ਜੀ। ਫਿਰ ਉਹਨਾਂ ਨੇ ਕੁਛ ਸੋਚ ਲਿਆ ਹੋਣਾ ਵਾ ਵੀ ਆਪਾਂ ਦੋਵਾਂ ਨੇ ਜ਼ਰੂਰ ਉੱਥੇ ਜਾਣਾ ਸਾਰਿਆਂ ਸਾਹਮਣੇ ਤੇ ਬੀਜੀ ਨੂੰ ਇੱਥੇ ਸੱਦ ਲੈਂਦੇ ਆ। ਉਹ ਫਿਰ ਗੱਲਬਾਤ ਕਰਨ ਵਾਸਤੇ ਸੱਦਿਆ ਹੀ ਉਹਨਾਂ ਨੂੰ।
ਮੇਰੀ ਗੱਲ ਸੁਣ ਲਾ, ਤੂੰ ਜਿਸ ਤਰ੍ਹਾਂ ਮਰਜ਼ੀ ਆ ਨਾ, ਤੂੰ ਆਪਣੇ ਘਰ ਦੀ ਕੋਈ ਮਾੜੀ ਚੰਗੀ ਗੱਲ ਨਹੀਂ ਕਰਨੀ ਉੱਥੇ ਕਰਨੀ, ਤੂੰ ਸੁਭਾ ਹੀ ਕਰਨੀ ਹਰ ਗੱਲ ਦੀ।
ਸੋਭਾ ਤੇ ਮੈਂ ਕਰਦੀ ਆ, ਪਰ ਮੇਰੀ ਵਿਚੋਲਣ ਵਾ, ਮੈਨੂੰ ਸਿਰ ਤੇ ਚੁੱਕ ਕੇ ਲਿਆਈ ਆ, ਫਿਰ ਵੀ ਥੋੜੀ ਬਹੁਤੀ ਗੱਲ ਤਾਂ ਹੁਣ ਕਰਨੀ ਪੈਂਦੀ ਆ। ਚੱਲ ਹੁਣ ਜੇ ਪੁੱਛਣਗੇ ਉਹਨੂੰ, ਕੁੜੀ ਵੱਲੋਂ ਕਹਿਣਗੇ ਉਹਨਾਂ ਨੂੰ ਵੀ ਤੁਹਾਡੀ ਧੀ ਆ, ਇਹਨੇ ਹੁਣ ਇੱਥੇ ਰਹਿਣਾ ਵਾ, ਤੇ ਕੀ ਪਤਾ ਬੀਜੀ ਸਮਝ ਹੀ ਜਾਣ, ਨਾ ਹੀ ਕੋਈ ਗੱਲ ਕਰਨ ਮੁੜ ਕੇ।
ਮੈਂ ਤੇ ਇਹ ਗੱਲ ਕਹਿਣ ਡਿਆ ਵੀ ਜੇ ਭਾਜੀ ਨੇ ਤੇ ਰਮਨ ਨੇ ਗੱਲ ਕਰ ਇੰਨੀ ਗੱਲ ਕਰਤੀ ਨਾ ਤੇ ਮਾਤਾ ਦੇ ਦਿਮਾਗ 'ਚ ਕੋਈ ਨਾ ਕੋਈ ਗੱਲ ਬਹਿ ਜਾਣੀ ਹੈ।
ਚਲੋ ਠੀਕ ਆ, ਚਲੋ ਮੈਂ ਕੰਮ ਵੇਖ ਲਾਂ ਕੋਈ ਫਿਰ। ਹੈਂ, ਬੈਠੋ ਤੁਸੀਂ।
ਹੂੰ ਆਹੋ ਯਾਰ, ਕੀ ਕਰਾਂ, ਕਿਹਦੀ ਮੰਨਾਂ ਤੇ ਕਿਹਦੀ ਛੱਡਾਂ ਹੈਂ? ਜੇ ਜੀਵਨ ਉੱਧਰ ਜਾਂਦੀ ਆ ਤਾਂ ਵੀ ਗੱਲਾਂ ਮੈਨੂੰ, ਤੇ ਜੇ ਉਹ ਇੱਥੇ ਆ ਜਾਂਦੀ ਤਾਂ ਵੀ ਗੱਲਾਂ ਮੈਨੂੰ। ਚਲੋ ਜੋ ਮਹਾਰਾਜ ਕਰੂ ਚੰਗਾ ਹੀ ਕਰੂਗਾ। ਚੰਗਾ, ਕੀ ਕਰਨਾ ਫਿਰ।
ਲੈ ਆਹ ਤੇ ਮੈਨੂੰ ਹੋਰ ਹੀ ਟੈਨਸ਼ਨ ਪੈ ਗਈ ਆ। ਪਤਾ ਨਹੀਂ ਹੁਣ ਬੀਜੀ ਨੇ ਕਿਹੜੇ ਮੂੰਹ ਸਰੋਂ ਕੂਣਾ ਆਣ ਕੇ। ਜੇ ਤੇ ਸਮਝ ਗਏ ਫਿਰ ਤੇ ਠੀਕ ਆ, ਤੇ ਜੇ ਨਾ ਸਮਝੇ ਤੇ ਫਿਰ ਉਲਟਾ ਮੇਰੇ ਦੁਆਲੇ ਚੱਲਣਾ ਵਾ। ਪਤਾ ਨਹੀਂ ਹੁਣ ਕੀ ਬਣਨਾ ਵਾ। ਸੱਦ ਤੇ ਲਿਆ ਉਹਨੂੰ ਘਰ, ਸਗੋਂ ਇੱਥੇ ਆਉਂਦੇ ਦੋਵੇਂ ਜੀ ਤੇ ਸਗੋਂ ਬਿਠਾਲ ਕੇ ਮੇਰੇ ਸਾਹਮਣੇ ਗੱਲ ਕਰਦੇ ਤੇ ਮੇਰੇ ਮੂੰਹ ਤੇ ਸਾਰੀ ਗੱਲ ਹੋ ਜਾਂਦੀ। ਹੁਣ ਨਾ ਮੈਨੂੰ ਪਤਾ ਲੱਗਣਾ ਵੀ ਕਿਹੜੀ ਗੱਲ ਉੱਥੇ ਹੋਣ ਡਈ ਆ ਤੇ ਕਿਹੜੀ ਨਹੀਂ ਹੋਣ ਡਈ। ਹੁਣ ਤੇ ਟੈਨਸ਼ਨ ਤੇ ਰਹਿਣੀ ਆ ਨਾ ਲੱਗੀ ਮੈਨੂੰ ਜਿੰਨਾ ਚਿਰ ਕੋਈ ਗੱਲ ਦਾ ਪਤਾ ਨਹੀਂ ਲੱਗਦਾ। ਚੱਲ ਕੋਈ ਨਹੀਂ, ਠਹਿਰ ਕੇ ਰਮਨ ਭੈਣ ਜੀ ਨੂੰ ਫੋਨ ਕਰਕੇ ਪੁੱਛੂੰਗੀ ਭਲਾ ਮੈਂ ਵੀ ਕੀ ਗੱਲਬਾਤ ਹੋਈ ਆ। ਚੱਲ ਮਨਾ ਰੋਟੀ ਪਾਣੀ ਬਣਾ ਲਾ, ਵੇਖੀ ਜਾਊ ਮੁੜ ਕੇ। ਅੱਜ ਤੇ ਅੰਤਰਾ ਦਿਲ ਨੂੰ ਘਬਰਾਹਟ ਹੋਣ ਡਈ, ਪਤਾ ਨਹੀਂ ਬੀਜੀ ਨੇ ਕਿਹੜੇ ਮੂੰਹ ਕੂਣਾ ਆਣ ਕੇ।
ਮੰਮੀ, ਕੀ ਗੱਲ ਹੋਈ, ਕਿੰਨੇ ਗੱਲਾਂ ਕਰੀ ਜਾਣ ਡੇ ਜੇ?
ਹਾਂ ਪੁੱਤ। ਨਹੀਂ ਪੁੱਤ, ਕੱਲੇ ਗੱਲਾਂ ਮੈਂ ਕੀ ਕਰਨੀਆਂ ਵਾ।
ਹਾਂਜੀ।
ਉਹ ਨਾ ਤੇਰੇ ਤਾਏ ਤਾਈ ਨੇ ਬੀਜੀ ਨੂੰ ਘਰ ਸੱਦਿਆ ਸੀਗਾ।
ਹਾਂ। ਅੱਜ?
ਆਹੋ, ਪਤਾ ਕੀ ਆ, ਉਹ ਗੁਰਲੀਨ ਨੂੰ ਨਹੀਂ ਨਾ ਚੰਗਾ ਬੋਲਦੇ, ਤੇ ਪੁੱਤ ਮੇਰੇ ਮੂੰਹੋਂ ਨਿਕਲ ਗਿਆ ਵੀ ਬੀਜੀ ਗੁਰਲੀਨ ਨੂੰ ਚੰਗਾ ਨਹੀਂ ਚਾਹੁੰਦੇ।
ਇੰਨਾ?
ਤੇ ਮੈਨੂੰ ਲੱਗਦਾ ਤੇਰੇ ਤਾਈ ਤਾਈ ਨੇ ਨਾ ਉਹਨੂੰ ਘਰ ਸੱਦ ਕੇ ਨਾ ਬੀਜੀ ਨੂੰ ਤੇ ਉਹਨੂੰ ਪੁੱਛਦੇ ਹੋਣੇ ਆ। ਤੇ ਹੁਣ ਪੁੱਤ ਮੈਨੂੰ ਇਹ ਡਰ ਲੱਗਣ ਡਿਆ ਵਾ ਵੀ ਕਿਤੇ ਨਾ ਬੀਜੀ ਮੇਰੇ ਦੁਆਲੇ ਨਾ ਹੋ ਜਾਣ।
ਉਹ ਮੰਮੀ, ਤੁਸੀਂ ਕਿਹੜੀ ਗੱਲੋਂ ਹਾਂ ਗੱਲ ਕਰਨੀ ਸੀਗੀ, ਹੈਂ? ਉਹਨਾਂ ਬੀਜ ਦੀ ਕਰਤੀ ਹੁਣ ਬੇਇੱਜ਼ਤੀ ਉੱਥੇ, ਤੇ ਉਹਨੇ ਹੁਣ ਆ ਕੇ ਇੱਥੇ ਸੌ ਗੱਲਾਂ ਕਰਨੀਆਂ, ਨਾਲ ਮੈਨੂੰ ਵੀ, ਨਾਲ ਸਾਰੇ ਟੱਬਰ ਨੂੰ। ਤੁਹਾਨੂੰ ਪਤਾ ਤਾਂ ਹੈਗਾ ਬੀਜ ਦਾ ਸੁਭਾਅ ਕਿੱਦਾਂ ਵਾ।
ਪੁੱਤ ਦੱਸ ਮੈਂ ਕੀ ਕਰਾਂ?
ਹੈਂ, ਮੈਂ ਤੁਹਾਡੇ ਤੋਂ ਬਕਾਇਦਾ ਕਿੰਨੀ ਵਾਰੀ ਕਹਿੰਦਾ ਰਹਿੰਦਾ ਵੀ ਗੁਰਲੀਨ ਨੂੰ ਨਾ ਕੋ ਕਿਹਾ ਕਰੋ, ਨਾ ਕੋ ਕਿਹਾ ਕਰੋ, ਪਰ ਨਹੀਂ, ਜਿਹੜਾ ਬੰਦਾ ਆਪ ਤੋਂ ਮਜਬੂਰ, ਉਹਨੂੰ ਕੀ ਬੰਦਾ ਕਰੂਗਾ ਹੁਣ?
ਮੇਰੀ ਗੱਲ ਸੁਣ ਪੁੱਤ, ਹੁਣ ਉਹ ਨਿੱਕੀ ਜੀ ਕੁੜੀ ਆ ਵਿਚਾਰੀ, ਉਹਦਾ ਹੁਣ ਘਰ ਇਹੋ ਹੀ ਆ ਨਾ ਪੁੱਤ, ਉਹਨੇ ਕਿੱਥੇ ਜਾਣਾ ਵਾ?
ਓਏ ਆਹੋ, ਘਰ ਤੇ ਹੁਣ ਇਹੋ ਹੀ ਆ ਮੰਮੀ, ਜੋ ਕੋ ਹੈਗਾ ਵਾ ਹੁਣ।
ਹੁਣ ਪੁੱਤ ਜਦੋਂ ਮੈਂ ਆ ਗਈ ਆ ਸਭ ਕੁਝ ਛੱਡ ਕੇ, ਤੇ ਮੇਰੀ ਧੀ ਨੇ ਵੀ ਮੇਰੇ ਨਾਲ ਹੀ ਆਉਣਾ ਸੀ।
ਹੂੰ। ਓਏ ਆਹੋ, ਚਲੋ ਉਹ ਤੇ ਆਉਣਾ ਪੈਣਾ ਫਿਰ ਨਾਲ, ਕੀ ਕਰਨਾ ਸੀ।
ਜੇ ਹੁਣ ਕਵਾਂ ਵੀ ਉਹਦੇ ਨਾਨਕੇ ਛੱਡ ਆਵਾਂ, ਤੇ ਤੈਨੂੰ ਪਤਾ ਵਾ ਨਾ ਜਿਹੜੇ ਉਹਦੇ ਮਾਮਾ ਮਾਮੀ ਆ, ਉਹ ਤੇ ਸਾਨੂੰ ਘਰ ਰੱਖ ਕੇ ਰਾਜੀ ਨਹੀਂ ਸੀ। ਉਹ ਤੇ ਅੱਗੇ ਬੜੇ ਗੱਲਾਂ ਕਰਦੇ ਸਾਨੂੰ, ਤੇ ਉਹਦਾ ਮੇਰੀ ਧੀ ਦੀ ਜ਼ਿੰਦਗੀ ਰੋਲ ਦੇਣੀ ਆ।
ਉਹ ਨਹੀਂ ਨਹੀਂ, ਏਡੀ ਦੂਰ ਕਿਹੜੀ ਗੱਲੋਂ ਤੁਸੀਂ ਸੋਚਦੇ ਜੇ? ਸਾਰਾ ਕੁਝ ਤਾਂ ਇੱਥੇ ਹੀ ਆ, ਸਭ ਕੁਝ ਕਾਰ ਵਿਹਾਰ ਕਰ ਨੂੰ ਕਰਨੇ ਆ, ਆਪਾਂ ਆਪਣੇ ਹੱਥੀਂ ਸਭ ਕੁਝ ਕਰਨਾ ਵਾ, ਕੋਈ ਗੱਲ ਨਹੀਂ, ਵੀਰ ਨੇ ਸਮਝਣਾ ਆਪੇ ਕਿਸੇ ਹਿਸਾਬ ਨੂੰ।
ਪੁੱਤ ਮੈਨੂੰ ਇੱਕ ਗੱਲ ਦੀ ਖੁਸ਼ੀ ਆ ਵੀ ਤੁਸੀਂ ਮੈਨੂੰ ਆਪਣੀ ਮਾਂ ਤੇ ਸਮਝਣ ਲੱਗੇ ਜੇ, ਤੇ ਬਸ ਬੀਜੀ ਵੱਲੋਂ ਥੋੜਾ ਜਿਹਾ ਹੈਗਾ ਮੈਨੂੰ, ਜੇ ਬੀਜੀ ਠੀਕ ਹੋ ਜਾਣ ਨਾ ਫਿਰ ਤੇ ਪਰਮਾਤਮਾ ਦਾ ਸ਼ੁਕਰ ਹੋ ਜੇ ਵਾਹਿਗੁਰੂ ਦਾ ਕਿਤੇ।
ਉਹ ਬੀਜੀ, ਉਹ ਬੀਬੀ ਸਾਡੀ ਸ਼ੁਰੂ ਤੋਂ ਇੱਦਾਂ ਦੀ ਆ।
ਅੱਛਾ।
ਆਹ ਉਹਦਾ ਪਹਿਲੋਂ ਵੀ ਸੁਭਾਅ ਇੱਦਾਂ ਸੀ ਤੇ ਹੁਣ ਵੀ ਸੁਭਾਅ ਇੱਦਾਂ ਹੀ ਆ।
ਚਲੋ
ਜਦੋਂ ਅਸੀਂ ਨਿੱਕੇ ਹੁੰਦੇ ਹਾਂ ਨਾ, ਤੇ ਸਾਨੂੰ ਵੀ ਇਹੋ ਗੱਲਾਂ, ਕਦੀ ਪੱਠੇ ਵੱਢੋ, ਕਦੀ ਡੰਗਰਾਂ ਨੂੰ ਪਾਣੀ ਲਾਓ। ਜਿਹੜੇ ਮੁੰਡਿਆਂ ਨਾਲ ਕੰਮ ਮੁੰਡਿਆਂ ਨਾਲ ਤੇ ਕੁੜੀਆਂ ਨਾਲ ਕੰਮ ਕੁੜੀਆਂ ਨਾਲ, ਫਿਰ ਕਦੀ ਭਾਂਡੇ ਮਾਂਜ, ਕਦੀ ਕੁਛ ਕਰ, ਕਦੀ ਕੁਛ ਕਰ। ਆਹ ਵੱਸ ਦੀ ਗੱਲ ਨਹੀਂ ਹੈਗੀ, ਉਹਦਾ ਸੁਭਾਅ ਹੀ ਇੱਦਾਂ ਦਾ ਵਾ।
ਪੁੱਤ ਮੈਨੂੰ ਤਰਸ ਤਾਂ ਆਉਂਦਾ ਕੁੜੀ ਤੇ ਵੀ ਵਿਚਾਰੀ ਨੂੰ ਉੱਥੋਂ ਵੀ ਧੱਕੇ ਵੱਜਦੇ ਰਹੇ ਆ, ਤੇ ਜੇ ਹੁਣ ਇੱਥੇ ਆਈ ਆ ਤੇ ਮੈਂ ਤੇ ਇਹ ਸੋਚਿਆ ਸੀ ਵੀ ਚੱਲ ਉੱਥੇ ਭਰਾਵਾਂ ਦਾ ਪਿਆਰ ਵੀ ਮਿਲੂਗਾ ਤੇ ਚੱਲ ਉਹਨੂੰ ਘਰ ਵੀ ਮਿਲ ਜੂਗਾ, ਤੇ ਪਰ ਜੇ ਇੱਥੇ ਆਣ ਕੇ ਉਹਨੂੰ ਧੱਕੇ ਪੈਣ ਡਏ ਆ ਤੇ ਫਿਰ ਮੈਂ ਤੇ ਮਾਂ ਵਾਂ ਪੁੱਤ, ਮੈਨੂੰ ਤੇ ਦੁੱਖ ਆਉਂਦਾ ਹੀ ਆ ਨਾ।
ਉਹ ਚਲੋ ਤੁਸੀਂ ਬਹੁਤਾ ਆਪਣਾ ਮਨ ਦੁਖੀ ਨਾ ਕਰਿਆ ਕਰੋ, ਕੋਈ ਗੱਲ ਨਹੀਂ। ਮੈਂ ਤੁਹਾਡੇ ਮੂੰਹ ਨੂੰ ਸਮਝਾਉਣ ਦੀ ਗੱਲ ਹੁੰਦੀ, ਕਿੰਨੀ ਸਮਝਾਇਆ ਬੀਜੀ ਨੂੰ। ਉਹ ਚਲੋ ਤੁਸੀਂ ਬਹੁਤੀ ਟੈਨਸ਼ਨ ਨਾ ਲਿਆ ਕਰੋ, ਸਭ ਕੁਝ ਠੀਕ ਹੋ ਜਾਣਾ ਵਾ, ਠੀਕ ਹੈ ਨਾ?
ਚੱਲ ਕੋਈ ਨਹੀਂ ਪੁੱਤ, ਉਹ ਤੇ ਗੱਲ ਠੀਕ ਆ।
ਆਹੋ। ਤੇ ਇਦਾਂ ਕਰੋ, ਮੈਨੂੰ ਭੁੱਖ ਲੱਗੀ ਆ।
ਕੋਈ ਗੱਲ ਨਹੀਂ ਪੁੱਤ, ਆਵੇ ਮੈਂ ਹੁਣੇ ਰੋਟੀ ਪਕਾਉਣ ਲੱਗੀ ਆ, ਤੂੰ ਜਾ ਬਹਿ ਜਾ ਕੇ, ਮੈਂ ਹੁਣੇ ਲਿਆਉਣੀ ਆ।
ਆਹੋ। ਤੇ ਰੋਟੀ ਆਹੋ ਤੇ ਮੈਨੂੰ ਰੋਟੀ ਦੇ ਦਿਓ ਹੈਂ।
ਚੱਲ ਕੋਈ ਗੱਲ ਨਹੀਂ, ਜਾ ਤੂੰ, ਮੈਂ ਹੁਣੇ ਲੈ ਕੇ ਆਈ ਰੋਟੀ।
ਆਹੋ ਚਲੋ ਠੀਕ ਜੀ।
ਚੱਲ ਸ਼ੁਕਰ ਆ, ਬੱਚੇ ਤੇ ਚੰਗੇ ਆ ਨਾ, ਬੱਚੇ ਤੇ ਮੇਰੇ ਨਾਲ ਬੜਾ ਹੀ ਕਰਦੇ ਆ ਹੁਣ। ਬੱਚਿਆਂ ਵੱਲੋਂ ਤਾਂ ਮੈਨੂੰ ਕੋਈ ਕਮੀ ਨਹੀਂ ਕਿਸੇ ਗੱਲ ਦੀ ਵੀ। ਚੱਲ ਮਨਾ, ਭੁੱਖ ਲੱਗੀ ਕਹਿਣ ਡਿਆ, ਰੋਟੀ ਦਵਾਂ ਉਹਨੂੰ ਮੈਂ।
ਮੇਰੀ ਗੱਲ ਸੁਣੋ, ਤੁਹਾਡੇ ਨਾਲ ਮੈਂ ਗੱਲ ਕਰਨੀ ਸੀ।
ਹਾਂ ਦੱਸੋ।
ਮਾਤਾ ਨੂੰ ਹੌਲਿਆਂ ਤਾਂ ਆਪਾਂ ਚੰਗਿਆ ਕੀਤਾ ਵਾ, ਪਰ ਮੈਨੂੰ ਇੱਕ ਗੱਲ ਦਾ ਡਰ ਵਾ, ਇਹ ਨਾ ਹੋਵੇ ਵੀ ਘਰ ਜਾ ਕੇ ਫੇਰ ਜੀਵਨ ਦੇ ਦੁਆਲੇ ਹੋ ਜੇ।
ਕਾਹਦਾ? ਰਮਨ ਮੇਰੀ ਗੱਲ ਸੁਣ ਲੈ, ਜਿੰਨੀ ਕੁ ਉਹਦੀ ਕਰਤੀ ਆ ਨਾ, ਹੁਣ ਤੇ ਨਹੀਂ ਉਹ ਗੱਲ ਕਰਦੀ।
ਤੁਸੀਂ ਕਹੀ ਜਾਂਦੇ ਜੇ ਨਾ, ਪਰ ਉਹ ਸੁਧਰਨ ਵਾਲੀ ਹੈ ਨੀ ਗੀ, ਉਹ ਆਪਣੀ ਕਾਰਵਾਈ ਕਰ ਹੀ ਜਾਂਦੀ ਆ।
ਉਹ ਗੱਲ ਕਾਰਵਾਈ ਦੀ ਨਹੀਂ ਰਮਨ, ਉਹਨੂੰ ਪਤਾ ਲੱਗ ਗਿਆ ਵਾ ਜਿਹੜੀਆਂ ਅਸੀਂ ਗੱਲਾਂ ਦੱਸਤੀਆਂ ਇਹਨਾਂ ਨੂੰ, ਤੇ ਉਹਦੇ ਦਿਮਾਗ ਤੇ ਅਸਰ ਕਰ ਗਈਆਂ ਉਹ।
ਜਾਂ ਤਾਂ ਉਹਨੂੰ ਇਹ ਹੋਣਾ ਵਾ ਵੀ ਜੇ ਉਹ ਚਲ ਗਈ ਨਾ ਤੇ ਰੋਟੀ ਪਾਣੀ ਮੈਨੂੰ ਬਣਾਉਣਾ ਪੈਣਾ ਤਿੰਨਾਂ ਜਾਣਿਆਂ ਦਾ।
ਹਾਂ ਮੈਨੂੰ ਬਣਾਉਣਾ ਪੈਣਾ, ਮੈਂ ਤਾਂ ਤੇ ਤੈਨੂੰ ਦੱਸਣ ਡਿਆ।
ਐਸ ਗੱਲੋਂ ਭਾਵੇਂ ਡਰ ਜੇ, ਕਿਉਂਕਿ ਮੈਂ ਨਾਲ ਹੀ ਕਹਿਤਾ ਸੀ ਵੀ ਜੇ ਭਲਕੇ ਤੂੰ ਕਵੇਂ ਵੀ ਤੂੰ ਜਾ ਕੇ ਲਿਆ, ਮੈਂ ਲੈਣ ਨਹੀਂ ਜਾਣਾ, ਕਿਉਂਕਿ ਮੇਰੀ ਵੀ ਰਿਸ਼ਤੇਦਾਰੀ ਆ, ਮੈਂ ਬੇਇੱਜ਼ਤੀ ਨਹੀਂ ਗੀ ਕਰਾਉਣੀ ਉਹਨਾਂ ਕੋਲ।
ਹੈਂ ਮੈਂ ਤਾਂ ਤੈਨੂੰ ਆਪ ਹੀ ਕਿਹਾ ਸੀ ਵੀ ਕਹਿ- ਜਾਂ ਤਾਂ ਉਹਨੂੰ ਕਹਿ ਇੱਥੇ ਸੱਦ ਲਾ, ਤੇ ਜੇ ਨਹੀਂ ਤੇ ਜੀਵਨ ਕਹਿ ਪਿੰਡ ਚੱਲ ਜਾ, ਆਪ ਹੀ ਤੁਰੀ ਫਿਰੂਗੀ, ਫਿਰ ਆਊਗੀ ਨਾ ਸਾਡੇ ਵੱਲ।
ਚੱਲ ਹੁਣ ਪਿੰਡ ਗਿਆ ਵੀ ਕਿੱਥੇ ਗੁਜ਼ਾਰਾ ਵਾ, ਉਹਦਾ ਵੀ ਘਰ ਬਾਹਰ ਵਾ, ਹੁਣ ਗਿਆ ਕੰਮ ਵਿਗੜਦਾ ਵਾ। ਇਹਨੇ ਮਗਰੋਂ ਤੁਹਾਨੂੰ ਪਤਾ ਤਾਂ ਹੈਗਾ, ਹੁਣ ਨਿਆਣੇ ਤਾਂ ਉਹਦੇ ਵੱਲ ਹੋਏ ਆ, ਮੁੜ ਕੇ ਫੇਰ ਇਹਨਾਂ ਸਿਖਾਲ ਦੇਣੇ ਆ। ਵੇਖ ਲਓ ਤੁਹਾਨੂੰ ਛੱਡ ਕੇ ਰੋਟੀ ਪਕਾਉਣ ਦੀ ਮਾਰੀ ਚਲ ਗਈ ਆ, ਫੇਰ ਉਹ ਗੱਲ ਲੰਮੀ ਚੌੜੀ ਹੋ ਜਾਣੀ ਆ। ਘਰ ਵਾਲੇ ਨੂੰ ਸਿਖਾਊਗੀ ਵੀ ਵੇਖ ਲੈ ਤੇਰੇ ਬੱਚਿਆਂ ਨੂੰ ਆਪਣੇ ਬੱਚੇ ਤੇ ਨਹੀਂ ਸਮਝਿਆ, ਜੇ ਆਪਣੇ ਹੁੰਦੇ ਤਾਂ ਛੱਡ ਕੇ ਜਾਂਦੀ।
ਰਮਨ ਜਿੰਨੀਆਂ ਗੱਲਾਂ ਮਾਤਾ ਨੂੰ ਅਸੀਂ ਕਰਤੀਆਂ ਨਾ ਦੋਵਾਂ ਜੀਆਂ ਨੇ, ਜੇ ਤੇ ਹੋਊਗੀ ਨਾ ਬੰਦੇ ਦੀ ਤੇ ਮੁੜ ਕੇ ਗੱਲਾਂ ਨਾ ਕਰੂਗੀ ਉਹਨੂੰ ਜੀਵਨ ਨੂੰ।
ਮੇਰਾ ਇੱਕ ਇਰਾਦਾ ਬਣ ਡਿਆ ਵਾ ਵੀ ਉਹਨੇ ਤੰਗ ਕਰਨਾ ਵਾ, ਤੇ ਮੈਂ ਜੀਵਨ ਨੂੰ ਫੋਨ ਕਰਕੇ ਸੱਦਾਂ ਤੇ ਉਹਨੂੰ ਕਵਾਂ ਵੀ ਜੇ ਕੋਈ ਗੱਲ ਵੀ ਕਰ ਦੂਗੀ ਨਾ ਤੂੰ ਚੁੱਪ ਕੀਤੀ ਰਵੀਂ, ਤੇਰਾ ਹੁਣ ਘਰ ਵਾ, ਕੋਈ ਗੱਲ ਨਹੀਂ। ਜਦੋਂ ਉਮਰ ਇੱਥੇ ਜੇ ਟਿਕਾਣੇ ਜੇ ਆ ਜਾਂਦੀ ਹੈ ਨਾ, ਫਿਰ ਬੰਦਾ ਇਦਾਂ ਹੀ ਕਰਦਾ ਹੁੰਦਾ ਨਿਆਣਿਆਂ ਵਾਂਗੂ, ਤੇ ਫਿਰ ਜਰਨੀਆਂ ਵੀ ਪੈਂਦੀਆਂ ਵਾ, ਇਹਨੇ ਕਿਹੜਾ ਬੈਠੀ ਰਹਿਣਾ ਵਾ। ਕੋਈ ਗੱਲ ਨਹੀਂ, ਸੁਣ ਲਿਆ ਕਰ ਗੱਲਾਂ, ਤੇਰਾ ਹੀ ਘਰ ਵਾ, ਤੇਰਾ ਹੀ ਬਾਹਰ ਵਾ, ਤੇਰਾ ਹੀ ਰਹਿਣਾ ਹੁਣ।
ਰਮਨ ਮੇਰੀ ਗੱਲ ਸੁਣ, ਉਮਰ ਕਿੰਨੀ ਕੁ ਵਾ, ਚੰਗੀ ਭਲੀ ਆ, ਉਦੋਂ ਗੋਡੇ ਧੋ ਧੋ ਕੇ ਤੁਰਦੀ ਹੁੰਦੀ ਸੀ, ਪਤਾ ਨੀ ਤੈਨੂੰ?
ਉਹ ਛੱਡੋ ਜਾਣ ਦੋ ਗੱਲ, ਬੀਪੀ ਇਹਦਾ ਵਧਿਆ ਹੀ ਰਹਿੰਦਾ ਵਾ, ਉਹ ਹੀ ਕਾਹਲੀ ਪੈ ਜਾਂਦੀ ਹੈ। ਕੋਈ ਨਹੀਂ, ਮੈਂ ਉਹਨੂੰ ਸਮਝਾ ਦਿੰਨੀ ਆ ਵੀ ਜੇ ਤੇਰੇ ਗੱਲ ਪਊ ਕੋਈ ਗੱਲ ਕਰੂ ਤਾਂ ਤੂੰ ਨਾ ਕੂਵੀਂ, ਜਵਾਬ ਨਾ ਦੇਵੀਂ, ਚੁੱਪ ਕਰਕੇ ਸੁਣ ਲਈ।
ਰਮਨ ਕਿੰਨੀਆਂ ਕੁ ਸੁਣੂਗੀ ਉਹ? ਆਇਆ ਇੱਕ ਸੁਣ ਲਈ, ਦੋ ਸੁਣ ਲਈ, ਤੇ ਜਦੋਂ ਰੋਜ਼ ਇਹੋ ਚਤੋ ਕਰ ਇਹੋ ਕੰਮ ਰਹਿਣਾ ਤੇ ਕਿੰਨੀਆਂ ਕੁ ਸੁਣ ਲੂਗੀ ਉਹ ਫਿਰ?
ਮੈਂ ਪਤਾ ਕੀ ਸੋਚਨੀ ਆ, ਚੱਲ ਹੁਣ ਮੁੰਡੇ ਉਹਦੇ ਪੱਖ ਦੀ ਗੱਲ ਕਰਦੇ ਆ, ਜੋ ਇੱਕ ਵਾਰ ਚਲ ਗਈ ਨਾ ਇਹਨੇ ਮੁੰਡਿਆਂ ਨੂੰ ਫਿਰ ਭੂਏ ਚੜਾ ਦੇਣਾ ਵਾ, ਨਾਲ ਹੀ ਉਹਦੇ ਘਰ ਵਾਲੇ ਨੂੰ ਚੜਾ ਦੇਣਾ ਵਾ, ਫਿਰ ਕੰਮ ਲਈ ਤੇ ਲਿਆਉਣਾ ਬੜਾ ਔਖਾ ਹੋ ਜਾਂਦਾ ਵਾ।
ਤੂੰ ਏਦਾਂ ਕਰ ਹਾਂ, ਤੂੰ ਜੀਵਨ ਨੂੰ ਸੱਦ ਹਾਂ ਇੱਥੇ ਫੋਨ ਕਰਕੇ ਤੇ ਉਹਨੂੰ ਸਮਝਾ ਵੀ ਤੂੰ ਘਰ ਵਾਲੇ ਨੂੰ ਵੱਸ 'ਚ ਕਰ ਲਿਆ ਤੇ ਨਿਆਣੇ ਵੀ ਵੱਸ 'ਚ ਕਰ ਲਏ, ਰਹਿ ਗਈ ਇਹੋ ਹੀ, ਇਹਦੀ ਪਰਵਾਹ ਨਾ ਕਰਿਆ ਕਰ।
ਆਹੋ, ਇਹਦੀ ਨਾ ਪਰਵਾਹ ਕਰਿਆ ਕਰ। ਤੁਸੀਂ ਏਦਾਂ ਕਰੋ, ਮੈਨੂੰ ਫੋਨ ਫੜਾਓ, ਮੈਂ ਫੋਨ ਕਰ ਹੀ ਲੈਂਦੀ ਆ।
ਆ ਲੈ ਕਰ ਲਾ ਗੱਲ।
ਹੈਲੋ, ਸਤਿ ਸ਼੍ਰੀ ਅਕਾਲ। ਹਾਂ ਠੀਕ ਠਾਕ ਵਧੀਆ। ਹੋਰ ਕੀ ਬਣ ਡਿਆ? ਇੱਕ ਮਿੰਟ ਘਰ ਨੂੰ ਆਵੀਂ ਹੈ ਜਰੀ ਕੁ, ਕੰਮ ਹੀ ਬੜਾ ਜ਼ਰੂਰੀ। ਚੱਲ ਠੀਕ ਆ, ਆ ਜਾ ਆ ਜਾ ਫਿਰ।
ਕੀ ਕਹਿੰਦੀ ਆ?
ਆਂਦੀ ਕੋਈ ਨਹੀਂ ਮੈਂ ਆ ਜਾਂਦੀ ਆ ਵਿਹਲੀ।
ਚੱਲ ਜੇ ਉਹਨੂੰ ਹੁਣ ਸੱਦ ਲਿਆ ਵਾ ਨਾ ਤੇ ਉਹਨੂੰ ਪੂਰੀ ਗੱਲ ਸਮਝਾ ਦੀ।
ਕੋਈ ਗੱਲ ਨਹੀਂ ਮੈਂ ਸਮਝਾ ਦਿੰਦੀ ਆ, ਤੇ ਮੈਂ ਸਬਜ਼ੀ ਰੱਖੀ ਆ ਮਾੜੀ ਜਿਹੀ ਕੜਛੀ ਫੇਰ ਆਵਾਂ ਉਹ 'ਚੋਂ।
ਓਏ ਉਹ ਤਾਂ ਤੇਰੀ ਗੱਲ ਠੀਕ ਆ, ਚੱਲ ਜੀ। ਮੈਨੂੰ ਇਹ ਆ ਵੀ ਹੁਣ ਉਹਨੂੰ ਇਹ ਗੱਲ ਕਹੀਂ ਵੀ ਇੱਥੋਂ ਪੈਰ ਨਾ ਪੁੱਟੀ, ਭਾਵੇਂ ਮਾਈ ਜੋ ਮਰਜ਼ੀ ਕਹਿੰਦੀ ਰਹੇ ਤੈਨੂੰ।
ਉਹ ਕੋਈ ਗੱਲ ਨਹੀਂ, ਹਾਂ ਫਿਕਰ ਨਾ ਕਰੋ। ਹਾਂ ਤੇ ਗੱਲ ਮੈਂ ਤੁਹਾਨੂੰ ਪਹਿਲਾਂ ਹੀ ਦੱਸੀ ਆ ਵੀ ਮੈਂ ਉਹਨੂੰ ਕਹਿ ਦੂੰਗੀ ਵੀ ਜੇ ਤੂੰ ਚਲ ਗਈ ਨਾ ਫਿਰ ਔਖਾ ਹੋ ਜਾਣਾ ਈ ਓ।
ਆਹੋ, ਆਪੇ ਗੱਲਾਂ ਕਰਕੇ ਹਟ ਜੂਗੀ, ਦੋ ਚਾਰ ਦਿਨ ਕਰੂਗੀ ਤੇ ਹਟ ਜੂਗੀ।
ਉਹੋ ਹੀ ਗੱਲ ਵਾ, ਕੋਈ ਨਹੀਂ ਮੈਂ ਸਮਝਾ ਦਿੰਦੀ ਹੁੰਦੀ ਆ।
ਆਹ
ਤੇ
ਮੈਂ ਤੇ ਉਦੋਂ ਨਾ ਰਿਸ਼ਤਾ ਕਰਾਉਣ 'ਚ ਰਾਜੀ ਨਹੀਂ, ਇਹ ਰਮਨ ਨਾ ਕਰਾ ਨਾ ਕਰਾ, ਇਹ ਮਾਤਾ ਰੋਜ਼ ਆ ਜਾਂਦੀ, ਰੋਜ਼ ਆ ਜਾਂਦੀ ਆ। ਹੁਣ ਉਹਦੀਆਂ ਗੱਲਾਂ ਹੋਰ ਹੋ ਗਈਆਂ ਕਿ ਨਹੀਂ ਹੋ ਗਈਆਂ? ਮੈਨੂੰ ਪਤਾ ਸੀ ਆਪਣੀ ਮਾਂ ਦਾ ਵੀ ਇਹਨੇ ਇਹ ਕੰਮ ਕਰਨੇ ਆ। ਚੱਲ ਹੁੰਦੀ ਆ ਹੁਣ ਜੀਵਨ ਨੂੰ ਸਮਝਾਉਂਦੇ ਆ ਵੀ ਜੇ ਗੱਲ ਕਰ ਵੀ ਦਿੰਦੀ ਆ ਤੇ ਤੂੰ ਚੁੱਪ ਕੀਤੀ ਰਿਹਾ ਕਰ।
ਹਾਏ ਹਾਏ, ਮੈਂ ਸਬਜ਼ੀ ਵੀ ਬਣਾ ਲਈ ਆ, ਫੁਲਕੇ ਵੀ ਲਾ ਲਏ ਆ, ਕਦੋਂ ਦੀ ਡੀਕਣ ਡਈ ਆ ਵੀ ਹੁਣ ਵੀ ਆਉਂਦੀ ਆ, ਹੁਣ ਵੀ ਆਉਂਦੀ ਆ, ਪਤਾ ਨਹੀਂ ਕਿੱਥੇ ਰਹਿ ਗਈ ਆ, ਅਜੇ ਤੱਕ ਆਈ ਨੀ ਗੀ। ਲੈ ਆ ਹੀ ਗਈ ਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਹੋਰ ਜੀਵਨ ਕੀ ਕਰਦੀ ਆਈ ਆ?
ਕਰਨਾ ਕੁਰਨਾ ਕੀ ਹੈ, ਘਰ ਦੇ ਕੰਮ ਹੀ ਕਰਕੇ ਆਈ ਹਾਂ, ਪਰ ਮੈਨੂੰ ਇਹ ਦੱਸ ਸੁੱਖ ਵਾ?
ਉਹ ਸੌਖੀ ਆ, ਫਿਕਰ ਨਾ ਕਰ।
ਹਾਂ,
ਉਦਾਂ ਹੀ ਮੈਂ ਤੇਰੇ ਨਾਲ ਗੱਲ ਕਰਨੀ ਸੀ, ਮੈਂ ਤਾਂ ਕਰਕੇ ਸੱਦਿਆ ਸੀ।
ਸਭ ਕੁਝ ਠੀਕ ਠਾਕ ਵਾ ਨਾ?
ਉਹ ਠੀਕ ਠਾਕ ਆ, ਤੈਨੂੰ ਕਹਿਣ ਡਈ ਆ। ਹੋਰ ਬੱਚੇ ਠੀਕ ਆ?
ਬੱਚੇ ਠੀਕ ਵਾ। ਸਾਈਡ ਤੇ ਰੋਟੀ ਮੰਗਣ ਤੇ ਉਹਨੂੰ ਰੋਟੀ ਦੇਣ ਡੈ ਪਈ ਸੀਗੀ।
ਅੱਛਾ ਅੱਛਾ, ਤਾਂ ਹੀ ਮੈਂ ਕਵਾਂ, ਮੈਂ ਕਿਹਾ ਮੈਂ ਤਾਂ ਸਬਜ਼ੀ ਬਣਾ ਲਈ, ਫੁਲਕੇ ਵੀ ਲਾ ਲਏ ਆ, ਤਾਂ ਆਈ ਨਹੀਂ ਗਏ ਅਜੇ ਤੱਕ।
ਆਹੋ। ਅੱਛਾ ਅੱਛਾ ਅੱਛਾ। ਨਹੀਂ ਆ ਤੇ ਮੈਂ ਜਾਣਾ ਸੀਗਾ, ਪਰ ਨਾ ਵਿੱਚੇ ਵਿੱਚ ਮੇਰਾ ਮਨ ਵੀ ਡਰਨ ਡਿਆ ਸੀਗਾ ਵੀ ਬੀਜੀ ਤੁਹਾਡੇ ਕੋਲ ਆਈ ਸੀਗੀ ਤੇ ਕੋਈ ਬਹੁਤੀ ਗੱਲਬਾਤ ਨਹੀਂ ਹੋਈ, ਮੈਨੂੰ ਤਾਂ ਡਰ ਹੀ ਲੱਗੀ ਜਾਣ ਡਿਆ।
ਨਹੀਂ ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ ਗੀ ਹੋਈ, ਸਗੋਂ ਨਾ ਬੀਜੀ ਦੀ ਅਸੀਂ ਤੇਲ ਚੰਬ ਚੰਗੀ ਕੀਤੀ ਸੀਗੀ।
ਹਾਏ, ਹੁਣ ਇਹ ਨਾ ਹੋਵੇ ਵੀ ਮੇਰੇ ਦਿਵਾਲੇ ਹੋ ਜੇ, ਅਜੇ ਤੱਕ ਮੈਨੂੰ ਮਿਲੀ ਨੀ ਗੀ ਓਦਾਂ।
ਕੋਈ ਗੱਲ ਨਹੀਂ, ਜੇ ਮਿਲੂਗੀ ਕੋਈ ਗੱਲ ਕਰੂਗੀ ਨਾ, ਚੁੱਪ ਕੀਤੀ ਰਹੀ। ਅਵਲ ਤੇ ਉਹਨੇ ਗੱਲ ਕਰਨੀ ਨੀ ਗੀ, ਜਿੰਨੀਆਂ ਕੁ ਅਸੀਂ ਗੱਲਾਂ ਉਹਨੂੰ ਕੀਤੀਆਂ ਵਾ।
ਅੱਛਾ।
ਮੈਂ ਉਹਨੂੰ ਇੱਕੋ ਗੱਲ ਕਹੀ ਸੀ ਵੀ ਜੇ ਚਲ ਗਈ ਨਾ ਤੇ ਮਾਤਾ ਮੇਰੇ ਘਰ ਨਾ ਮੁੜ ਕੇ ਆਵੀਂ ਵੀ ਜਾ ਕੇ ਲਿਆ ਦੇ, ਤੇ ਨਾ ਮੈਂ ਜਾਣਾ ਹੀ, ਮੇਰੀ ਇੱਥੇ ਰਿਸ਼ਤੇਦਾਰੀ, ਮੈਂ ਬੇਇੱਜ਼ਤੀ ਨਹੀਂ ਕਰਵਾਉਣੀ।
ਹੂੰ
ਤੇ ਤੂੰ ਵੀ ਮੇਰੀ ਗੱਲ ਸੁਣ, ਵੇਖ ਜੇ ਤੂੰ ਇੱਕ ਵਾਰ ਗੁੱਸੇ ਹੋ ਕੇ ਚਲ ਜਾਏਂਗੀ, ਹੁਣ ਤੇ ਬੱਚੇ ਤੇਰੇ ਵੱਲ ਆ, ਤੇਰਾ ਘਰ ਵਾਲਾ ਤੇਰੇ ਵੱਲ ਵਾ, ਮੁੜ ਕੇ ਸਿਖਾਲ ਦੂਗੀ ਵੀ ਜੇ ਤੁਹਾਡੀ ਸਗੀ ਮਾਂ ਹੁੰਦੀ ਤੁਹਾਨੂੰ ਛੱਡ ਕੇ ਜਾਂਦੀ, ਵੇਖ ਲੈ ਰੋਟੀ ਦੇਣ ਦੀ ਮਾਰੀ ਚਲ ਗਈ ਆ।
ਹੂੰ
ਸਿਖਾ ਕੇ ਨੇ ਫੇਰ ਆਪਣੇ ਵੱਲ ਕਰ ਲੈਣੇ ਆ। ਕੋਈ ਗੱਲ ਨਹੀਂ, ਤੰਗੀਆਂ ਸ਼ੰਗੀਆਂ ਹੁੰਦੀਆਂ ਹੀ ਰਹਿੰਦੀਆਂ ਵਾ। ਜੇ ਕੋਈ ਗੱਲ ਕਰੂ ਨਾ, ਇੱਕ ਕੰਨ ਥਾਣੀ ਸੁਣੀ, ਦੂਜੇ ਥਾਣੀ ਕੱਢਤੀ।
ਜਾਣਾ ਵੀ ਕਿੱਥੇ ਆ ਭੈਣ ਜੀ, ਤੁਹਾਨੂੰ ਪਤਾ ਤਾਂ ਹੈਗਾ ਵਾ, ਮੇਰੇ ਭਰਾ ਭਰਜਾਈ ਨੇ ਤੇ ਮੈਨੂੰ ਉਦੋਂ ਵੀ ਬਾਤ ਨਹੀਂ ਪੁੱਛੀ ਤੇ ਹੁਣ ਮੇਰੀ ਕਿਹਨੇ ਪੁੱਛਣੀ ਆ?
ਨਹੀਂ ਨਹੀਂ, ਮੈਂ ਤਾਂ ਤੈਨੂੰ ਇਹੋ ਸਲਾਹ ਦੇਣੀ, ਤਾਂ ਹੀ ਤੈਨੂੰ ਮੈਂ ਸੱਦਿਆ ਕਿ ਉਹਦਾ ਗੱਲਾਂ ਵੱਲੋਂ ਹੀ ਕੋਈ ਕਸਰ ਨਹੀਂ ਛੱਡੀ ਜਿੰਨੀਆਂ ਹੀ ਕੀਤੀਆਂ ਵਾ।
ਭਾਜੀ ਵੀ ਨਾਲ ਹੀ?
ਲਾਗੇ ਬੈਠੇ ਸੀਗੇ।
ਚੱਲ ਕੀ ਪਤਾ ਵਾ, ਵਾਹਿਗੁਰੂ ਦੀ ਕਿਰਪਾ ਹੋ ਹੀ ਜਾਵੇ ਤੇ ਮਨ ਮਿਹਰ ਪੈ ਹੀ ਜਾਵੇ ਬੀਜੀ ਦੇ ਕਿਤੇ, ਮੈਂ ਤੇ ਕਹਿੰਦੀ ਆ।
ਨਹੀਂ ਨਹੀਂ, ਹੁਣ ਨਹੀਂ ਕੋਈ ਗੱਲ ਕਰਦੀ। ਜਿੱਥੋਂ ਤੱਕ ਮੈਨੂੰ ਲੱਗਦਾ ਕਹਿ ਗਈ ਸੀ ਜਾਣ ਲੱਗੀ ਵੀ ਜੇ ਤੁਸੀਂ ਕਹਿੰਦੇ ਜੇ ਨਾ, ਮੈਂ ਕੋਈ ਗੱਲ ਨਹੀਂ ਕਰਦੀ, ਤੇ ਜੇ ਉਹਨੇ ਕੋਈ ਗੱਲ ਕੀਤੀ ਤੇ ਮੈਂ ਕਿਹਾ ਜੇ ਉਹ ਗੱਲ ਕਰੂਗੀ ਨਾ, ਫਿਰ ਅਸੀਂ ਜ਼ਿੰਮੇਵਾਰ ਆ, ਅਸੀਂ ਜਾਣੀਏ ਤਾਂ ਉਹ ਜਾਣੇ।
ਹੂੰ। ਚੱਲ ਚੱਲ ਕੋਈ ਨਹੀਂ ਭੈਣ ਜੀ, ਹੁਣ ਜਿੱਦਾਂ ਤੁਸੀਂ ਕਹੋਗੇ ਨਾ ਉਦਾਂ ਹੀ ਮੈਂ ਕਰੂੰਗੀ, ਮੈਂ ਨਹੀਂ ਕੋਈ ਗੱਲਬਾਤ ਕਰਦੀ ਹੁਣ।
ਵੇਖ ਤੂੰ ਵੀ ਸਿਆਣੀ ਆ, ਤੈਨੂੰ ਵੀ ਪਤਾ ਵਾ ਵੀ ਇਹ ਮੇਰਾ ਘਰ ਵਾ। ਜੇ ਤੂੰ ਦੋਵਾਂ ਦਿਨਾਂ ਲਈ ਵੀ ਜਾਏਂਗੀ ਨਾ, ਕਿੰਨਾ ਕੰਮ ਤੇਰਾ ਖਰਾਬ ਹੋਣਾ ਵਾ ਪਿੱਛੇ ਦਾ।
ਹਮ, ਇਹ ਤੇ ਗੱਲ ਹੈਗੀ ਆ, ਨਾਲੇ ਹੁਣ ਮੈਂ ਆਪਣਾ ਘਰ ਛੱਡ ਕੇ ਨਹੀਂ ਜਾਣਾ। ਇਹ ਗਲਤੀ ਹੁਣ ਨਹੀਂ ਗੀ ਮੈਂ ਕਰਨੀ। ਮੈਨੂੰ ਪਤਾ ਵਾ ਬੱਚੇ ਵੀ ਹੁਣ ਮੈਨੂੰ ਮੰਮੀ ਕਹਿਣ ਡੈ ਪਏ ਆ, ਤੇ ਇਹ ਤੋਂ ਵੱਧ ਹੋਰ ਮੈਨੂੰ ਕੀ ਚਾਹੀਦਾ ਵਾ?
ਨਾਲੇ ਇਹ ਵੀ ਜਾਵੇਂਗੀ, ਕੁੜੀ ਦੀਆਂ ਛੁੱਟੀਆਂ ਹੋਣਗੀਆਂ, ਉਹਦੀ ਪੜ੍ਹਾਈ ਪਿੱਛੇ ਪਊਗੀ, ਤੇ ਜਾਂਦਿਆਂ ਕਿਹੜਾ ਭਰਾ ਭਰਜਾਈ ਨੇ ਬੜਾ ਗੱਲ ਨਾਲ ਲਾਉਣਾ ਵਾ ਵੀ ਆ ਗਈ ਆ ਤੂੰ ਤਾਂ ਆ ਜਾ, ਕੋਈ ਗੱਲ ਨਹੀਂ।
ਨਹੀਂ ਨਹੀਂ, ਉਹਨਾਂ ਤੋਂ ਤਾਂ ਮੈਨੂੰ ਕੋਈ ਆਸ ਹੀ ਨਹੀਂ ਨਾ ਹੈਗੀ। ਇਸੇ ਕਰਕੇ ਤਾਂ ਮੈਂ ਕਹਿੰਨੀ ਆ ਵੀ ਬੀਜੀ ਵੀ ਸੁਧਰ ਜਾਣ, ਇਹ ਵੀ ਕੁਛ ਨਾ ਕਹਿਣ ਤੇ ਮੈਨੂੰ ਆਪਣੇ ਘਰ 'ਚ ਰਹਿਣ ਦੇਣ ਹੁਣ ਬਸ।
ਤਾਂ ਕਰਕੇ ਮੈਂ ਕਹਿਣ ਡਈ ਆ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਬੀਜੀ ਨੇ ਸੁਧਰ ਜਾਣਾ ਵਾ। ਬੰਦੇ ਨੂੰ ਜਦੋਂ ਇੱਕ ਵਾਰ ਠੋਕਰ ਵੱਜਦੀ ਆ ਨਾ, ਆਪੇ ਅਕਲ ਆ ਜਾਂਦੀ ਆ। ਹੁਣ ਉਹਨੇ ਡਰਨਾ ਤਾਂ ਵਾ। ਮੈਂ ਕਿਹਾ ਵੀ ਰੋਟੀ ਤੈਨੂੰ ਪਕਾਉਣੀ ਪੈਣੀ ਆ, ਜੇ ਨਹੀਂ ਤੂੰ ਪੱਕੀ ਖਾ ਸਕਦੀ, ਫਿਰ ਮੈਂ ਉਹਨੂੰ ਕਹਿੰਦੀ ਵੀ ਕੱਪੜੇ ਤੂੰ ਧੋ ਲਿਆ ਕਰ, ਸਫਾਈ ਤੂੰ ਕਰ ਲਿਆ ਕਰ ਤੇ ਰੋਟੀ ਮਾਤਾ ਤੂੰ ਬਣਾ ਲਿਆ ਕਰ। ਜੇ ਉਹ ਪਿਆਜ਼ ਵੱਧ ਪਾਉਂਦੀ ਆ, ਤੇਲ ਵੱਧ ਪਾਉਂਦੀ ਆ, ਤੇ ਫੇਰ ਆਂਦੀ ਨਹੀਂ ਮੈਂ ਆਪਣੀਆਂ ਦੋ ਲਾ ਲਿਆ ਕਰੂੰ। ਮੈਂ ਕਿਹਾ ਆਪਣੀਆਂ ਕੋ ਲਾਇਆ ਕਰੇਂਗੀ, ਫਿਰ ਸਾਰਿਆਂ ਦੀ ਲਾਇਆ ਕਰ।
ਅੱਛਾ, ਵੇਖਿਆ, ਆਕੜ ਤੇ ਫਿਰ ਵੀ ਹੈਗੀ ਆ ਨਾ।
ਆਹੋ, ਕੋਈ ਗੱਲ ਨਹੀਂ, ਜਦੋਂ ਇੱਥੇ ਦੇ ਟਿਕਾਣੇ ਉਮਰ ਆ ਜਾਂਦੀ ਹੈ ਨਾ, ਬੰਦਾ ਇਦਾਂ ਹੀ ਕਰਦਾ ਹੁੰਦਾ ਵਾ, ਫਿਰ ਜਰਨੀਆਂ ਵੀ ਪੈਂਦੀਆਂ ਵਾ।
ਹੂੰ।
ਸਭ ਕੁਝ ਤੁਹਾਡਾ ਹੀ ਆ।
ਚਲੋ ਕੋਈ ਨਹੀਂ, ਹੁਣ ਨਾ ਮੇਰੇ ਵੱਲੋਂ ਸ਼ਿਕਾਇਤ ਦਾ ਮੌਕਾ ਨਹੀਂ ਮਿਲਦਾ ਤੁਹਾਨੂੰ, ਹੁਣ ਮੈਂ ਤਾਂ ਨਹੀਂ ਕੋਈ ਗੱਲ ਕਰਦੀ, ਤੇ ਚਲੋ ਪਰਮਾਤਮਾ ਕਰੇ ਕਿ ਬੀਜੀ ਵੀ ਹੁਣ ਕੋਈ ਗੱਲ ਨਾ ਹੀ ਕਰਨ।
ਨਹੀਂ ਨਹੀਂ, ਜਿੱਥੋਂ ਤੱਕ ਮੈਨੂੰ ਆ ਨਾ, ਕੋਈ ਗਲਤ ਨਹੀਂ ਕਰਦੇ ਜਿੰਨੀਆਂ ਹੀ ਗੱਲਾਂ ਉਹਨੂੰ ਕੀਤੀਆਂ ਵਾ। ਐ ਠੰਡੀ ਜੀ ਹੋ ਕੇ ਚਲ ਗਈ ਸੀ। ਮੈਂ ਤਾਂ ਬੜਾ ਜ਼ੋਰ ਲਾਇਆ ਵੀ ਚਾਹ ਦਾ ਕੱਪ ਪੀ ਲਓ।
ਹੂੰ।
ਨਹੀਂ ਮੈਂ ਨਹੀਂ ਪੀਣੀ। ਮੈਂ ਕਿਹਾ ਮੈਂ ਰੋਟੀ ਬਣਾਈ ਆ, ਰੋਟੀ ਖਾ ਕੇ ਚਲ ਜਿਓ।
ਹੂੰ।
ਨਹੀਂ ਮੇਰਾ ਜੀ ਨਹੀਂ ਕਰਨ ਡਿਆ, ਇਦਾਂ ਹੀ ਚਲ ਗਈ ਸੀ।
ਚੱਲ ਹੁਣ ਘਰ ਜਾਣਾ ਵਾ ਨਾ, ਤੇ ਹੁਣ ਜਦੋਂ ਮੇਰੇ ਮੱਥੇ ਲੱਗਣਾ ਵਾ, ਹੁਣ ਮੈਨੂੰ ਇਹੋ ਡਰ ਸਤਾਈ ਜਾਣਾ ਵੀ ਪਤਾ ਨਹੀਂ ਮੈਨੂੰ ਕਿਹੜੇ ਮੂੰਹ ਨਾਲ ਬੋਲਣਾ।
ਨਹੀਂ ਨਹੀਂ ਕੁਝ ਵੀ ਕਹਿੰਦੀ, ਐਵੇਂ ਤੂੰ ਡਰਨਾ, ਨਿੱਕੀਆਂ ਮੋਟੀਆਂ ਗੱਲਾਂ ਤਾਂ ਘਰ ਵਿੱਚ ਹੁੰਦੀਆਂ ਹੀ ਰਹਿੰਦੀਆਂ ਵਾਂ। ਬਾਕੀ ਜਦੋਂ ਬੱਚੇ ਤੇਰੇ ਨਾਲ ਸਹਿਮਤ ਵਾ, ਫੇਰ ਇਹਦੀ ਕਾਹਦੀ ਪਰਵਾਹ ਵਾ?
ਚਲੋ ਕੋਈ ਗੱਲ ਨਹੀਂ, ਹੁਣ ਨਹੀਂ ਮੈਂ ਗੱਲ ਕਰਦੀ ਕੋਈ ਵੀ, ਤੇ ਇਦਾਂ ਕਰਦੀ ਹੁਣ ਮੈਂ ਜਾਨੀ ਆ।
ਉਹ ਮੈਂ ਚਾਹ ਬਣਾਉਣੀ, ਜਦੋਂ ਹੀ ਆਉਂਦੀ ਤੂੰ ਕਾਹਲੀ 'ਚ ਹੀ ਆਉਂਦੀ ਆ।
ਨਹੀਂ, ਚਾਹ ਪੀਊਂਗੀ ਜਦੋਂ ਸਭ ਕੁਝ ਠੀਕ ਹੋ ਜਾਊਗਾ। ਅਜੇ ਤੇ ਮੇਰੇ ਮਨ ਵਿੱਚ ਇਹੋ ਹੀ ਡਰ ਵਾ ਨਾ, ਪਤਾ ਨਹੀਂ ਹੁਣ ਬੀਜੀ ਨੇ ਮੈਨੂੰ ਕਿਹੜੇ ਮੂੰਹ ਨਾਲ ਕੂਣਾ ਵਾ। ਇੱਕ ਵਾਰੀ ਸਭ ਕੁਝ ਠੀਕ ਹੋ ਲੈਣ ਦਿਓ ਭੈਣ ਜੀ, ਮੈਂ ਜ਼ਰੂਰ ਚਾਹ ਪੀ ਕੇ ਜਾਊਂਗੀ, ਠੀਕ ਵਾ ਨਾ?
ਲੈ ਦੱਸ ਹਾਂ, ਮੈਂ ਝੱਟ ਬਣਾ ਲੈਣੀ ਸੀ ਦੋ ਕੱਪ ਚਾਹ ਦੇ।
ਨਹੀਂ, ਹੁਣ ਮੈਂ ਜਾਨੀ ਆ, ਜਦੋਂ ਨੂੰ ਪਤਾ ਲੱਗਦਾ ਨਾ ਮੈਂ ਇੱਥੇ ਆਉਂਦੀ ਆ, ਫਿਰ ਉਹ ਹੋਰ ਜ਼ਿਆਦਾ ਚਿੜਦੀ ਆ।
ਤੂੰ ਜ਼ਰੂਰ ਦੱਸਣਾ ਮੈਂ ਉੱਧਰ ਗਈ ਹਾਂ। ਤੂੰ ਕਹੀ ਵੀ ਸਾਗ ਵੇਖਣ ਗਈ ਹਾਂ, ਸਾਗ ਧਰਨਾ ਸੀ ਤੇ ਤੋੜ ਲਿਆਉਣੀ ਥੋੜਾ ਜਿਹਾ।
ਚਲੋ ਠੀਕ ਆ, ਚੱਲ ਚੰਗਾ, ਹੁਣ ਮੈਂ ਜਾਵਾਂ ਫਿਰ ਹੈਂ।
ਚਲ ਠੀਕ ਆ। ਚੱਲ ਇਹਨੂੰ ਵੀ ਸਮਝਾਤਾ ਵਾ, ਕਹਿਣ ਤੇ ਡਈ ਆ ਮੈਂ ਕੋਈ ਗੱਲ ਨੀ ਗੀ ਕਰਦੀ। ਚੱਲ ਜੇ ਬੱਚੇ ਤੇਰੇ ਨਾਲ ਸਹਿਮਤ ਆ, ਤੂੰ ਕਿਉਂ ਬੁਰੀ ਬਣਨਾ ਵਾ? ਇਹਨੇ ਬੈਠੀ ਰਹਿਣਾ ਵਾ, ਸਾਲ ਨਹੀਂ ਤਾਂ ਦੋ ਸਾਲ ਕੱਢ ਜੂਗੀ। ਗੱਲਾਂ ਸੁਣ ਲਾ, ਜਿੱਥੇ ਇੰਨਾ ਟਾਈਮ ਕੱਢਿਆ ਵਾ ਉੱਥੇ ਦੋ ਸਾਲ ਵੀ ਔਖੇ ਸੌਖੇ ਕੱਢ ਲਾ, ਕੀ ਕਰਨਾ ਫਿਰ।